ਸਿਨਾਹੇ ਤੱਕ ਕਿ ਨਸ਼ਾ ਚੁਲਾਇਗਾ ਸਟੇ ਹਟ ਲਵੇ 13 ਤਰੀਕ ਦੀ ਸਟੇ ਹੋਈ ਆ ਤੇ ਦੂਜਾ ਨੰਬਰ ਅਸੀਂ ਸਟੇਟੂ ਮਤਲਬ ਇਦਾਂ ਨਹੀਂ ਹੈਗੇ ਵੀ ਨਾਂ ਲੱਗੇ ਇਹ ਅਸੀਂ ਲਵਾਉਣ ਦੇ ਹੱਕ ਚ ਆ ਪਰ ਅਸੀਂ ਸਿਰਫ ਜਗਾ ਵਰਕੇ ਵੀ ਜਗਾ ਚੇਂਜ ਕੀਤੀ ਜਾਵੇ ਉਹਦੇ ਕਰਕੇ ਸੀ ਇਹਨਾਂ ਨੇ ਤਾਂ ਕੇ ਨਾਂ ਲਾ ਕੇ ਸਾਡੇ ਬੁੜੀਆਂ ਦੀ ਗੱਲ ਕੁੱਟਮਾਰ ਕਰੀ ਆ ਸ਼ੀਸ਼ੇ ਵਗੈਰਾ ਭੰਨੇ ਨੇ ਸਿਰ ਪਾੜੇ ਨੇ ਕੰਨ ਪਾੜੇ ਨੇ ਇੱਕ ਬਹੁਤ ਨੁਕਸਾਨ ਕਰਾਈ ਹੱਦ ਤੋਂ ਜ਼ਿਆਦਾ ਇਹ ਸਾਰਾ ਜਿਹੜਾ ਹੈਗਾ ਪੰਚਾਇਤ ਵੱਲੋਂ ਕਰੇਗਾ ਸਾਰਾ ਕੁਝ ਇਹ ਸਾਡੇ ਨਾਲ ਇਹ ਮਤਲਬ ਬਹੁਤ ਪੁਰਾਣੀ ਮੰਗਦੀਗੀ 25 30 ਸਾਲ ਤੋਂ ਤਕਰੀਬਨ ਅਸੀਂ ਬਾਬਾ ਸਾਹਿਬ ਡਾਕਟਰ ਭੀਮਰਾਓ ਮੇਦ ਕਰਦਾ ਸਟੈਚੂ ਲਾਉਣਾ ਚਾਹੁੰਦੇ ਸੀਗੇ ਪਿੰਡ ਚ ਤੇ ਹੁਣ ਇਸ ਵਾਰ ਸਾਡੀ ਜਿਹੜੀ ਪੰਚਾਇਤ ਨੇ ਮਤਲਬ ਸਾਡੇ ਨਾਲ ਖੜੀ ਹੈਗੀ ਤੇ ਹੁਣ ਪੰਚਾਇਤ ਨੇ ਮਤਲਬ ਪੂਰੇ ਮਤੇ ਦੇ ਅਕੋਰਡਿੰਗ ਮਤੇ ਜਿੰਨੇ ਮੈਂਬਰ ਨੇ ਬਕਾਇਦਾ ਮਤਾ ਪਾ ਕੇ ਸ਼ਾਮਲਾੜ ਜਗ੍ਹਾ ਤੇ ਸਟੈਚੂ ਲਾਇਆ ਬਾਬਾ ਸਾਹਿਬ ਦਾਗਾ ਤੇ ਹੁਣ ਜਿਹੜੇ 4 5 ਘਰ ਨੇ ਨੇੜੇ ਮਤਲਬ ਬਾਬਾ ਦੇ ਘਰ ਨੇੜੇ ਪੈਂਦੇ ਨੇ ਸਟੈਚੂ ਸ਼ਾਮਲਾੜ ਜਗ੍ਹਾ ਦੇ ਉਹ ਇਤਰਾਜ਼ ਕਰ ਰਹੇ ਨੇ ਕਹਿੰਦੇ ਵੀ ਇੱਥੇ ਸਟੈਚੂ ਨਹੀਂ ਲੱਗਣਾ ਚਾਹੀ ਬਸ ਹੋਰ ਕੋਈ ਈਸ਼ੂ ਨਹੀਂ ਆ। ਉਸ ਤੇ ਪਹਿਲਾਂ ਖਤਮ ਹੋ ਗਈ ਸੀ ਖਾਰਜ ਹੋ ਗਈ ਸੀ। ਸੁਨਾਮ ਕੈਂਸਲ ਹੋ ਗਈ ਸੀ ਪਹਿਲਾਂ ਮਤਲਬ ਸਟੇ ਲਈ ਸੀ ਉਸ ਘਰਾਂ ਨੇ ਮਤਲਬ ਚਾਰ ਪੰਜ ਘਰਾਂ ਨੇ ਨੇੜੇ ਇੱਥੇ ਬਾਬਾ ਸਾਹਿਬ ਦੇ ਇਹਦੇ ਸਟੈਚੂ ਦੇ ਉਹ ਮਤਲਬ ਕੋਈ ਹੋਰ ਆ ਈਸ਼ੂ ਬਣਾ ਕੇ ਕਰੀ ਸੀ ਬਾਬਾ ਸਾਹਿਬ ਦੇ ਸਟੈਚੂ ਦੇ ਨਹੀਂ ਸਟੇ ਲਈਏ ਨਾ ਨੇ। ਇਟਾ ਰੋੜੇ ਚੱਲਣ ਤੋਂ ਬਾਅਦ ਪਿੰਡ ਦੇ ਕੁਝ ਲੋਕ ਜ਼ਖਮੀ ਵੀ ਹੋਏ ਹਨ। ਪਿੰਡ ਦੀ ਸਰਪੰਚ ਮੁਤਾਬਕ ਲੋਕਾਂ ਦੀ ਮੰਗ ਤੇ ਹੀ ਬੁੱਤ ਲਾਉਣ ਦਾ ਫੈਸਲਾ ਲਿਆ ਗਿਆ। ਮੈਂ ਮਤਾ ਪਾਇਆ ਸੀ ਇਹਦਾ 25 ਤਰੀਕ ਨੂੰ। ਮਤਾ ਪਾ ਕੇ ਅਸੀਂ ਲਵਾਇਆ ਇਹ ਵਿਰੋਧਤਾਰ ਕਹਿੰਦੇ ਵੀ ਅਸੀਂ ਲਾਉਣ ਨਹੀਂ ਦਿੰਦੇ। ਏ ਕਹਿੰਦੇ ਵੀ ਤੁਸੀਂ ਪਰਾਂ ਲਾਓ ਅਸੀਂ ਆਖਿਆ ਵੀ ਇੱਥੇ ਲੱਗੂਗਾ ਤੇ ਹੋ ਪੰਚਾਇਤੀ ਥਾਂ ਹੈ ਕੋਈ ਹੋਰ ਥਾਂ ਨਹੀਂ ਹੈਗਾ ਮੰਗ ਤੇ ਉਹਨਾਂ ਵਾਲੇ ਵੇੜੇ ਦੀ ਇਹ ਮੰਗ ਅੱਜ ਦੀ ਨਹੀਂ ਤੇ ਵੀਰੇ 25 ਸਾਲ ਹੋ ਗਏ ਇਹਨਾਂ ਨੂੰ ਮੰਗ ਕਰਦਿਆਂ ਨੂੰ ਹਰੇਕ ਸਰਪੰਚ ਕਹਿੰਦਾ ਤੇ ਫਿਰ ਇਹ ਸਰਪੰਚ ਨੇ ਵੀ ਕਿਹਾ ਕਹਿੰਦਾ ਮੈਨੂੰ ਪਤਾ ਤੀ ਵੀ ਉਰੇ ਲੜਾਈ ਪਊਗੀ ਮੈਂ ਤਾਂ ਨਹੀਂ ਲਾ ਰਿਆ ਵੀ ਇਹ ਮੁੱਦਾ ਉਹਨੇ ਵੀ ਠਾੜਿਆ ਤੇ ਮੈਂ ਲਾਉਂਗਾ ਉਹਨਾਂ ਨੇ ਉਹਨੇ ਲਾਰੇ ਚ ਲਾਇਆ ਅਸੀਂ ਇਹਨਾਂ ਨੂੰ ਇਹ ਗੱਲ ਕਹ ਦਿੱਤੀ ਤੇ ਵੀ ਭਈ ਅਸੀਂ ਲਾਵਾਂਗੇ ਥੋੜਾ ਵਾਦਾ ਪੂਰਾ ਕਰਾਂਗੇ ਪਿੰਡ ਵਿੱਚ ਮਾਹੌਲ ਗਰਮਾਉਣ ਤੋਂ ਬਾਅਦ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਮਾਹੌਲ ਸ਼ਾਂਤ ਕਰਵਾਇਆ ਪੁਲਿਸ ਨੇ ਭੀਮਰਾਓ ਅੰਬੇਡਕਰ ਦੇ ਬੁੱਤ ਦੀ ਪ੍ਰੋਟੈਕਸ਼ਨ ਦਾ ਵੀ ਦਾਵਾ ਕੀਤਾ ਜੀ ਦੋ ਤਰ੍ਹਾਂ ਦੇ ਵਿੱਚ ਸਟੈਚੂ ਨੂੰ ਲੈ ਕੇ ਇੱਕ ਵਿਵਾਦ ਹੋਇਆ ਥੇ ਆਪਣਾ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਲੜਾਈ ਝਗੜੇ ਦੇ ਸਬੰਧ ਵਿੱਚ ਅਸੀਂ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਹੈ ਜੀ ਤੇ ਮੌਕੇ ਤੇ ਪਹੁੰਚ ਕੇ ਹੁਣ ਇੱਕਦਮ ਸ਼ਾਂਤ ਹੈ ਜੀ ਮਾਹੌਲ ਇੱਥੇ ਦੋਨੇ ਧਿਰਾਂ ਨੂੰ ਸਮਝਾਇਆ ਗਿਆ ਹੈ ਕਿ ਜੇ ਲੜਾਈ ਝਗੜਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਉਹ ਕੀਤੀ ਜਾਊਗੀ ਕਹਿ ਰਹੇ ਨੇ ਕਿ ਸਟੇ ਇਹਨਾਂ ਕੋਲ ਹੈਗੀ ਸੀ ਤੇ ਉਸ ਚੀਜ਼ ਬਾਰੇ ਵੀ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਜੇ ਸਟੇ ਸੀਗੀ ਤਾਂ ਇਹ ਕੋਰਟ ਵਿੱਚ ਜਾ ਕੇ ਉਸ ਚੀਜ਼ ਦਾ ਕੰਟੈਂਪਟ ਵੀ ਕਰ ਸਕਦੇ ਨੇ ਕਿ ਕੰਟੈਂਪਟ ਆਫ ਕੋਰਟ ਹੋਇਆ ਹੈ ਤੇ ਚੈਲੰਜ ਕੀਤਾ ਜਾ ਸਕਦਾ ਉਸ ਚੀਜ਼ ਨੂੰ ਸਟੈਚੂ ਦੀ ਪ੍ਰੋਟੈਕਸ਼ਨ ਵਾਸਤੇ ਇੱਥੇ ਸੀਸੀਟੀਵੀ ਕੈਮਰੇ ਹੈਗੇ ਆ ਸਰਟੀ ਫੋਰਸ ਵੀ ਇੱਥੇ ਤਾਇਨਾਤ ਹੈ ਤੇ